ਪਿਆਰੇ ਚਾਰੇ ਮੰਗ ਛੱਡੀਏ। ਸਤਿਗੁਰੂ ਜੀ, ਸਤਿਗੁਰੂ ਜੀ, ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ। ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ। ਸੁਣ ਜੀਤਾ, ਸੁਣ ਜੀਤਾ, ਚਾਰੇ ਲਾਲ ਪਿਆਰੇ ਚਾਰੇ ਮੰਗੇ ਹੋਏ ਆ। ਸੁਣ ਜੀਤਾ, ਸੁਣ ਜੀਤਾ, ਚਾਰੇ ਲਾਲ ਪਿਆਰੇ ਚਾਰੇ ਮੰਗੇ ਹੋਏ ਆ। ਚਾਰੇ ਲਾਲ ਪਿਆਰੇ ਚਾਰੇ ਮੰਗੇ ਹੋਏ ਆ। ਸਤਿਗੁਰੂ ਜੀ, ਸਤਿਗੁਰੂ ਜੀ, ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਏ ਆ। ਸਤਿਗੁਰੂ ਜੀ, ਸਤਿਗੁਰੂ ਜੀ, ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਏ ਆ। ਚਾਰੇ ਲਾਲ ਪਿਆਰੇ ਕਿੱਥੇ ਕਿੱਥੇ ਮੰਗੇ ਹੋਏ ਆ। ਸੁਣ ਜੀਤਾ, ਸੁਣ ਜੀਤਾ, ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਏ ਆ। ਸੁਣ ਜੀਤਾ, ਸੁਣ ਜੀਤਾ, ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਏ ਆ। ਦੋ ਚਮਕੌਰ ਤੇ ਦੋ ਸਰਹੰਦ ਵਿੱਚ ਮੰਗੇ ਹੋਏ ਆ। ਸਤਿਗੁਰੂ ਜੀ, ਸਤਿਗੁਰੂ ਜੀ, ਕੌਣ ਵਿਚੋਲਾ ਬਣਿਆ ਆਪਣੇ ਲਾਲਾਂ ਦਾ? ਸਤਿਗੁਰੂ ਜੀ, ਸਤਿਗੁਰੂ ਜੀ, ਕੌਣ ਵਿਚੋਲਾ ਬਣਿਆ ਆਪਣੇ ਲਾਲਾਂ ਦਾ? ਕੌਣ ਵਿਚੋਲਾ ਬਣਿਆ ਆਪਣੇ ਲਾਲਾਂ ਦਾ? ਸੁਣ ਜੀਤਾ, ਸੁਣ ਜੀਤਾ, ਗੰਗੂ ਵਿਚੋਲਾ ਬਣਿਆ ਆਪਣੇ ਲਾਲਾਂ ਦਾ। ਸੁਣ ਜੀਤਾ, ਸੁਣ ਜੀਤਾ, ਗੰਗੂ ਵਿਚੋਲਾ ਬਣਿਆ ਆਪਣੇ ਲਾਲਾਂ ਦਾ। ਗੰਗੂ ਵਿਚੋਲਾ ਬਣਿਆ ਆਪਣੇ ਲਾਲਾਂ ਦਾ। ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ? ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ? ਕਿਹੜੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ? ਸੁਣ ਜੀਤਾ, ਸੁਣ ਜੀਤਾ, ਖੂਨ ਦੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ। ਸੁਣ ਜੀਤਾ, ਸੁਣ ਜੀਤਾ, ਖੂਨ ਦੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ। ਖੂਨ ਦੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ। ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੇ ਗਾਨੇ ਵੱਜਣੇ ਆਪਣੇ ਲਾਲਾਂ ਨੂੰ? ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੇ ਗਾਨੇ ਵੱਜਣੇ ਆਪਣੇ ਲਾਲਾਂ ਨੂੰ? ਕਿਹੜੇ ਗਾਨੇ ਵੱਜਣੇ ਆਪਣੇ ਲਾਲਾਂ ਨੂੰ? ਸੁਣ ਜੀਤਾ, ਸੁਣ ਜੀਤਾ, ਸ਼ਹੀਦੀ ਗਾਨੇ ਵੱਜਣੇ ਆਪਣੇ ਲਾਲਾਂ ਨੂੰ। ਸੁਣ ਜੀਤਾ, ਸੁਣ ਜੀਤਾ, ਸ਼ਹੀਦੀ ਗਾਨੇ ਵੱਜਣੇ ਆਪਣੇ ਲਾਲਾਂ ਨੂੰ। ਸ਼ਹੀਦੀ ਗਾਨੇ ਵੱਜਣੇ ਆਪਣੇ ਲਾਲਾਂ ਨੂੰ। ਸਤਿਗੁਰੂ ਜੀ, ਸਤਿਗੁਰੂ ਜੀ, ਕਿਨੇ ਬਰਾਤੀ ਜਾਣਾ ਆਪਣੇ ਲਾਲਾਂ ਦੀ? ਸਤਿਗੁਰੂ ਜੀ, ਸਤਿਗੁਰੂ ਜੀ, ਕਿਨੇ ਬਰਾਤੀ ਜਾਣਾ ਆਪਣੇ ਲਾਲਾਂ ਦੀ? ਕਿਨੇ ਬਰਾਤੀ ਜਾਣਾ ਆਪਣੇ ਲਾਲਾਂ ਦੀ? ਸੁਣ ਜੀਤਾ, ਸੁਣ ਜੀਤਾ, ਛੋਟਿਆਂ ਦੀ ਦਾਦੀ ਜਾਣਾ, ਵੱਡਿਆਂ ਦੀ ਸਿੰਘਾਂ ਜਾਣਾ। ਸੁਣ ਜੀਤਾ, ਸੁਣ ਜੀਤਾ, ਛੋਟਿਆਂ ਦੀ ਦਾਦੀ ਜਾਣਾ, ਵੱਡਿਆਂ ਦੀ ਸਿੰਘਾਂ ਜਾਣਾ। ਛੋਟਿਆਂ ਦੀ ਦਾਦੀ ਜਾਣਾ, ਵੱਡਿਆਂ ਦੀ ਸਿੰਘਾਂ ਜਾਣਾ। ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੀ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ? ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੀ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ? ਕਿਹੜੀ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ? ਸੁਣ ਜੀਤਾ, ਸੁਣ ਜੀਤਾ, ਮੌਤ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ। ਸੁਣ ਜੀਤਾ, ਸੁਣ ਜੀਤਾ, ਮੌਤ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ। ਮੌਤ ਲਾੜੀ ਵਿਆਹੁਣੀ ਆਪਣੇ ਲਾਲਾਂ ਨੇ। ਸਤਿਗੁਰੂ ਜੀ, ਸਤਿਗੁਰੂ ਜੀ, ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ। ਸਤਿਗੁਰੂ ਜੀ, ਸਤਿਗੁਰੂ ਜੀ, ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ। ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ। ਚਾਰੇ ਲਾਲ ਪਿਆਰੇ ਚਾਰੇ ਮੰਗ ਛੱਡੀਏ।